ਜੀ ਕਹਿਣ ਲੱਗੇ, ਭਾਈ ਜੈਤਾ ਜੀ ਧੰਨ ਕਮਾਈ ਤੇਰੀ। ਛਾਤੀ ਲਾ ਕੇ ਗੁਰੂ ਜੀ ਕਹਿਣ ਲੱਗੇ, ਭਾਈ ਜੈਤਾ ਜੀ ਧੰਨ ਕਮਾਈ ਤੇਰੀ। ਹੁਣ ਰੰਗਰੇਟੇ ਨਹੀਂ ਗੁਰੂ ਕੇ ਬਣੇ ਬੇਟੇ, ਹੋਣੀ ਸੰਗਤਾਂ ਵਿੱਚ ਵਡਿਆਈ ਤੇਰੀ, ਹੋਣੀ ਸੰਗਤਾਂ ਵਿੱਚ ਵਡਿਆਈ ਤੇਰੀ। ਜਦ ਤੀਕ ਸੰਸਾਰ ਦੀ ਰਹੂ ਰਚਨਾ, ਕਾਇਮ ਰਵੇਗੀ ਰੋਸ਼ਨੀ ਪਾਈ ਤੇਰੀ। ਗਿੱਲ ਗੁਰੂ ਦਸ਼ਮੇਸ਼ ਜੀ ਕਿਆ ਜੈਤੇ, ਤੇ ਜਿੰਦਾ ਰਹੇਗੀ ਕੁਮ ਵਰਸਾਈ ਤੇਰੀ। ਪ੍ਰੇਮ ਪ੍ਰੇਮ ਗੁਰੂ ਘਰ ਪਾਇਆ, ਭਾਈ ਜੈਤੇ ਨੂੰ ਸੀ ਜਾਇਆ। ਪ੍ਰੇਮ ਪ੍ਰੇਮ ਗੁਰੂ ਘਰ ਪਾਇਆ, ਭਾਈ ਜੈਤੇ ਨੂੰ ਸੀ ਜਾਇਆ। ਪਏ ਸਦਾ ਸੇਵਾ ਕਮਾਉਂਦਾ ਏ, ਗਗੋਮਾਹਲ ਦਾ ਨਾਮ ਇਤਿਹਾਸਾਂ ਵਿੱਚ ਲਿਆਂਦਾ ਏ। ਜੀ ਗਗੋਮਾਹਲ ਦਾ ਨਾਮ ਇਤਿਹਾਸਾਂ ਵਿੱਚ ਲਿਆਂਦਾ ਏ। ਜੈਤੇ ਤੋਂ ਜੀਵਨ ਸਿੰਘ ਕੀਤਾ ਦਸ਼ਮੇਸ਼ ਨੇ, ਜੈਤੇ ਤੋਂ ਜੀਵਨ ਸਿੰਘ ਕੀਤਾ ਦਸ਼ਮੇਸ਼ ਨੇ। ਬਾਜਾਂ ਵਾਲੇ ਗੁਰੂ ਬਾਦਸ਼ਾਹ ਦਰਵੇਸ਼ ਨੇ, ਬਾਜਾਂ ਵਾਲੇ ਗੁਰੂ ਬਾਦਸ਼ਾਹ ਦਰਵੇਸ਼ ਨੇ। ਵੇਖੀ ਕੁਰਬਾਨੀ ਜਦੋਂ ਜੈਤੇ ਦੀ ਗੋਬਿੰਦ ਸਿੰਘ, ਵੇਖੀ ਕੁਰਬਾਨੀ ਜਦੋਂ ਜੈਤੇ ਦੀ ਗੋਬਿੰਦ ਸਿੰਘ, ਘੁੱਟ ਛਾਤੀ ਨਾਲ ਲਾਇਆ ਏ। ਗਗੋਮਾਹਲ ਦਾ ਨਾਮ ਇਤਿਹਾਸਾਂ ਵਿੱਚ ਲਿਆਂਦਾ ਏ। ਜੀ ਗਗੋਮਾਹਲ ਦਾ ਨਾਮ ਇਤਿਹਾਸਾਂ ਵਿੱਚ ਲਿਆਂਦਾ ਏ। ਸ਼੍ਰੋਮਣੀ ਜਰਨੈਲ ਭਾਈ ਜੈਤਾ ਸੂਰਬੀਰ ਸੀ, ਸ਼੍ਰੋਮਣੀ ਜਰਨੈਲ ਭਾਈ ਜੈਤਾ ਸੂਰਬੀਰ ਸੀ। ਭਾਈ ਸੰਗਤ ਸਿੰਘ ਜੀ ਦਾ ਸਕਾ ਓਹ ਤੇ ਵੀਰ ਸੀ, ਭਾਈ ਸੰਗਤ ਸਿੰਘ ਜੀ ਦਾ ਸਕਾ ਓਹ ਤੇ ਵੀਰ ਸੀ। ਭੰਗਾਣੀ ਵਾਲੇ ਜੰਗ ਵਿੱਚ ਜੈਤਾ ਜੀ ਨੇ ਜਿੱਤ ਪਾਈ, ਭੰਗਾਣੀ ਵਾਲੇ ਜੰਗ ਵਿੱਚ ਜੈਤਾ ਜੀ ਨੇ ਜਿੱਤ ਪਾਈ। ਫਿਰ ਤੇਗ ਚਲਾਂਦਾ ਏ, ਗਗੋਮਾਹਲ ਦਾ ਨਾਮ ਇਤਿਹਾਸਾਂ ਵਿੱਚ ਲਿਆਂਦਾ ਏ। ਜੀ ਗਗੋਮਾਹਲ ਦਾ ਨਾਮ ਇਤਿਹਾਸਾਂ ਵਿੱਚ ਲਿਆਂਦਾ ਏ। ਕਲਮ ਭੰਬਾਕੇ ਦੀ ਤੂੰ ਵਾਹਿਗੁਰੂ ਚਲਾਈ ਏ, ਕਲਮ ਭੰਬਾਕੇ ਦੀ ਤੂੰ ਵਾਹਿਗੁਰੂ ਚਲਾਈ ਏ। ਜਗੀਰ ਭੰਬਾਕਾ ਸਾਹਿਬਾ ਲਿਖੂ ਵਡਿਆਈ ਏ, ਜਗੀਰ ਭੰਬਾਕਾ ਸਾਹਿਬਾ ਲਿਖੂ ਵਡਿਆਈ ਏ। ਖਾਪੜ ਖੇੜੀ ਵਾਲਾ ਤੇਰੇ ਚਰਨਾਂ 'ਚ ਪ੍ਰੀਤ ਲਾ ਕੇ, ਖਾਪੜ ਖੇੜੀ ਵਾਲਾ ਤੇਰੇ ਚਰਨਾਂ 'ਚ ਪ੍ਰੀਤ ਲਾ ਕੇ, ਬਹਿ ਕੇ ਗੀਤ ਬਣਾਂਦਾ ਏ। ਗਗੋਮਾਹਲ ਦਾ ਨਾਮ ਇਤਿਹਾਸਾਂ ਵਿੱਚ ਲਿਆਂਦਾ ਏ।
ਗਗੋਮਾਹਲ ਦਾ ਨਾਮ ਇਤਿਹਾਸਾਂ ਵਿੱਚ ਲਿਆਂਦਾ ਏ। ਸੁੱਚਾ ਗਿੱਲ ਜੈਤੇ ਦੀ ਮਹਿਮਾ ਨੂੰ ਫਿਰੇ ਗਾਵੰਦਾ, ਸੁੱਚਾ ਗਿੱਲ ਜੈਤੇ ਦੀ ਮਹਿਮਾ ਨੂੰ ਫਿਰੇ ਗਾਵੰਦਾ, ਗਿੱਲ ਈ ਝੰਜੋਟੀ ਵਾਲਾ ਮਹਿਮਾ ਫਿਰੇ ਗਾਵੰਦਾ। ਭੁੱਲ ਗਏ ਜੋ ਜੈਤੇ ਨੂੰ, ਉਹਨਾਂ ਨੂੰ ਸਮਝਾਵੰਦਾ, ਭੁੱਲ ਗਏ ਜੋ ਜੈਤੇ ਨੂੰ, ਉਹਨਾਂ ਨੂੰ ਸਮਝਾਵੰਦਾ। ਐਡਾ ਜਰਨੈਲ ਕੋਈ ਹੋਇਆ ਤੇ ਨਾ ਹੋਣਾ ਲੋਕੋ, ਐਡਾ ਜਰਨੈਲ ਕੋਈ ਹੋਇਆ ਤੇ ਨਾ ਹੋਣਾ ਲੋਕੋ, ਜੋ ਦਿੱਲੀਓਂ ਸੀਸ ਲਿਆਇਆ ਏ। ਗਗੋਮਾਹਲ ਦਾ ਨਾਮ ਇਤਿਹਾਸਾਂ ਵਿੱਚ ਲਿਆਂਦਾ ਏ ਜੀ, ਗਗੋਮਾਹਲ ਦਾ ਨਾਮ ਇਤਿਹਾਸਾਂ ਵਿੱਚ ਲਿਆਂਦਾ ਏ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੁਰ ਕੀ ਬਾਣੀ, ਭਗਤਾਂ ਦੀ ਬਾਣੀ, ਗੁਰੂ ਅਰਜਨ ਦੇਵ ਮਹਾਰਾਜ, ਸ਼ਹੀਦਾਂ ਦੇ ਸਰਤਾਜ ਮਹਾਰਾਜ ਸੱਚੇ ਪਾਤਸ਼ਾਹ, ਕਲਗੀਆਂ ਵਾਲਿਆ, ਬਾਜਾਂ ਵਾਲਾ ਸਾਰਾ ਪਰਿਵਾਰ, ਪਿਤਾ ਬੱਚੇ ਵਾਰੇ, ਪੁੱਤਰਾਂ ਦੇ ਦਾਨੀ, ਰੰਗਰੇਟੇ ਗੁਰੂ ਕੇ ਬੇਟੇ, ਸੇਵਾ ਕੀਤੀ ਪ੍ਰਵਾਨ, ਗੁਰੂ ਘਰ ਵਿੱਚ ਹਾਜ਼ਰੀ ਪ੍ਰਵਾਨ। ਪੱਤਰਕਾਰ ਤਰਵਿੰਦਰ ਸਿੰਘ ਜੀ, ਬੜੀ ਕਿਰਪਾ ਇਹਨਾਂ ਦੇ ਮਹਾਰਾਜ ਸਤਸੰਗ ਦੀ ਰਲੀ। ਸੁੱਚਾ ਸਿੰਘ ਗਿੱਲ, ਪਿੰਡ ਝੰਜੋਟੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਪੰਜਾਬ। ਭੁੱਲ ਚੁੱਕ ਮਾਫ, ਦਬ ਸਿੱਧਾਂ ਦੇ ਸੰਤ ਕਲਗੀਆਂ ਵਾਲਿਆ, ਬਾਜਾਂ ਵਾਲਿਆ, ਮਿਹਰਾਂ ਕਰੋ, ਤੇਰੇ ਖਾਲਸੇ ਨਿਸ਼ਾਨ ਝੁਲਣ, ਨਾਨਕ ਨਾਮ ਚੜ੍ਹਦੀ ਕਲਾ। ਇਹਨੇ ਸਾਡੀ ਪ੍ਰਵਾਨ, ਭੁੱਲ ਚੁੱਕ ਮਾਫ, ਸੁੱਚਾ ਸਿੰਘ ਗਿੱਲ, ਪਿੰਡ ਝੰਜੋਟੀ, ਮਾਫ ਕਰੋ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।